ਹਾਂਜੀ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਅਸੀਂ ਹਿਸਟਰੀ ਦਾ ਸ਼ੁਰੂ ਕਰਨ ਜਾ ਰਹੇ ਹਾਂ ਤੁਹਾਡੀ ਰਿਵੀਜ਼ਨ। ਵੀਡੀਓ ਬਹੁਤ ਛੋਟੀਆਂ ਛੋਟੀਆਂ ਹੀ ਹੋਣਗੀਆਂ ਸਾਰੇ ਲੈਸਨਾਂ ਦੀਆਂ, ਇਸ ਕਰਕੇ ਸਕਿੱਪ ਨਾ ਕਰਿਓ, ਧਿਆਨ ਨਾਲ ਦੇਖਿਓ, ਕਿਉਂਕਿ ਸਿਰਫ ਇਹੀ ਕੁਐਸਚਨ ਨਹੀਂ, ਇਹ ਤੋਂ ਇਲਾਵਾ ਹੋਰ ਕਿਹੜੇ ਇੰਪੋਰਟੈਂਟ ਕੁਐਸਚਨ ਆ ਉਹ ਵੀ ਤੁਹਾਨੂੰ ਨਾਲ ਨਾਲ ਹੀ ਦੱਸੇ ਜਾਣਗੇ। ਦੱਸੇ ਪਰ ਲੈਸਨ ਵਾਈਜ਼ ਹੀ ਜਾਣਗੇ। ਅੱਜ ਪਾਰਟ ਪਹਿਲੇ ਦੀ ਗੱਲ ਕਰਾਂਗੇ, ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਤੇ ਉਹਨਾਂ ਦਾ ਇਤਿਹਾਸ ਤੇ ਪ੍ਰਭਾਵ। ਇਹਦੇ ਵਿੱਚ ਟੋਟਲ 5 ਕੁਐਸਚਨ ਬਣਦੇ ਨੇ। ਕਿਹੜੇ ਕਿਹੜੇ ਨੇ? ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਦਾ ਸੰਖੇਪ ਵਰਣਨ ਕਰੋ, ਹਿਮਾਲਿਆ ਪਰਬਤ ਦੇ ਪੰਜਾਬ ਨੂੰ ਮੁੱਖ ਕੀ ਲਾਭ ਨੇ, ਦੁਆਬ ਸ਼ਬਦ ਤੋਂ ਕੀ ਭਾਵ ਹੈ, ਪੰਜਾਬ ਦੇ ਦੁਆਬਿਆਂ ਦਾ ਨਾਮ ਲਿਖੋ। ਹੁਣ ਦੇਖੋ, ਇਹ 'ਚ ਇਕੱਲਾ ਤੁਹਾਨੂੰ ਇਹ ਵੀ ਆ ਸਕਦਾ ਕਿ ਦੁਆਬ ਸ਼ਬਦ ਤੋਂ ਕੀ ਭਾਵ ਹੈ, ਇਕੱਲਾ ਇਹ ਵੀ ਆ ਸਕਦਾ ਛੋਟਿਆਂ ਵਿੱਚ, ਠੀਕ ਹੈ। ਅਤੇ ਟੋਟਲ ਵੱਡਿਆਂ 'ਚ ਕੀ ਆਊਗਾ? ਪੰਜ ਦੁਆਬਿਆਂ ਬਾਰੇ ਵਿਸਥਾਰਪੂਰਵਕ ਵੀ ਦੱਸਣਾ ਵਾ, ਠੀਕ ਹੈ। ਕੁਐਸਚਨ ਨੰਬਰ 4 ਕੀ ਬਣਦਾ? ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਨੇ ਇੱਥੋਂ ਦੇ ਰਾਜਨੀਤਿਕ ਇਤਿਹਾਸ ਉੱਪਰ ਕੀ ਪ੍ਰਭਾਵ ਪਾਇਆ? ਰਾਜਨੀਤਿਕ ਵੀ ਪੁੱਛਿਆ ਜਾ ਸਕਦਾ, ਪੋਲੀਟੀਕਲ ਵੀ ਪੁੱਛਿਆ ਜਾ ਸਕਦਾ, ਠੀਕ ਹੈ। ਸੌਰੀ, ਰਾਜਨੀਤਿਕ ਦਾ ਪੁੱਛਿਆ ਜਾ ਰਿਹਾ ਵਾ, ਇਸ ਤੋਂ ਇਲਾਵਾ ਇਤਿਹਾਸ ਦੇ ਉੱਤੇ ਰਾਜਨੀਤਿਕ ਤੋਂ ਇਲਾਵਾ ਜੋਗਰਾਫੀਕਲ ਕੀ ਕੰਡੀਸ਼ਨਸ ਨੇ, ਉਹ ਵੀ ਪੁੱਛੀਆਂ ਜਾ ਸਕਦੀਆਂ ਨੇ। ਇਸ ਤੋਂ ਬਾਅਦ ਦਰਿਆਵਾਂ ਨੇ ਇੱਥੋਂ ਦੇ ਇਤਿਹਾਸ 'ਤੇ ਕਿਵੇਂ ਪ੍ਰਭਾਵ ਪਾਇਆ, ਇਹ ਵੀ ਚੀਜ਼ ਜਿਹੜੀ ਆ ਬੜੀ ਇੰਪੋਰਟੈਂਟ ਆ। ਹੁਣ ਇਹਦੇ ਵਿੱਚੋਂ ਜੇ ਆਪਾਂ ਮੋਸਟ ਇੰਪੋਰਟੈਂਟ ਦੀ ਗੱਲ ਕਰੀਏ ਤਾਂ ਇੰਪੋਰਟੈਂਟ ਤੇ ਪੰਜੇ ਦੇ ਪੰਜੇ ਕੁਐਸਚਨ ਨੇ। ਪਾਰਟ ਪਹਿਲਾ ਵਾ, ਠੀਕ ਆ ਦੋਸਤੋ, ਯਾਦ ਕਰ ਲਿਓ, ਇਹ ਸਾਡਾ ਪਾਰਟ ਪਹਿਲਾ ਵਾ ਕੁਐਸਚਨਾਂ ਦਾ। ਪਾਰਟ 2 ਦੇ ਵਿੱਚ ਅਸੀਂ ਹੋਰ ਇੰਪੋਰਟੈਂਟ ਕੁਐਸਚਨਾਂ ਦੀ ਗੱਲ ਕਰਨੀ ਹੈ, ਜਿਹੜੇ ਕਿ ਵੱਡੇ ਲੌਂਗ ਕੁਐਸਚਨ ਨੇ, ਠੀਕ ਹੈ। ਕਈ ਵਾਰ ਕੀ ਐਗਜ਼ਾਮੀਨਰ ਕੀ ਕਰਦਾ ਵਾ, ਕਈ ਵਾਰ ਦੋ ਕੁਐਸਚਨਾਂ ਨੂੰ ਮਿਲਾ ਕੇ ਜਿਹੜਾ ਇਹ ਕੁਐਸਚਨ ਪੁੱਛ ਲੈਂਦਾ ਵਾ। ਕਹਿਣ ਦਾ ਮਤਲਬ ਇਹ ਆ, ਦੋ ਕੁਐਸਚਨ ਨੂੰ ਮਿਲਾ ਕੇ ਇੱਕ ਕੁਐਸਚਨ ਪੁੱਛ ਲਿਆ ਜਾਂਦਾ ਵਾ, ਉਹਨੂੰ ਲੌਂਗ ਬਣਾ ਦਿੱਤਾ ਜਾਂਦਾ, ਤਾਂ ਇਹ ਵੀ ਹੋ ਸਕਦਾ ਵਾ, ਠੀਕ ਹੈ, ਡਿਵਾਈਡ ਕਰਕੇ। ਤਾਂ ਇਹ ਪੰਜ ਕੁਐਸਚਨਾਂ ਨੂੰ ਯਾਦ ਕਰ ਲਿਓ, ਇਹ ਮੋਸਟ ਇੰਪੋਰਟੈਂਟ ਨੇ ਪਹਿਲੇ ਲੈਸਨ ਦੇ, ਪੰਜਾਬ ਦੀਆਂ ਭੌਤਿਕ ਵਿਸ਼ੇਸ਼ਤਾਵਾਂ ਤੇ ਉਹਨਾਂ ਦਾ ਇਤਿਹਾਸ ਜਿਹੜਾ ਵਾ ਉਹਨਾਂ ਦੇ ਲਈ। ਵੀਡੀਓ 3-4 ਮਿੰਟਾਂ ਦੀ ਬਣਾਇਆ ਕਰਾਂਗੇ, ਪਰ ਲੈਸਨ ਵਾਈਜ਼ ਹੀ ਕੁਐਸਚਨ ਦੱਸੂਗਾ। ਪਾਰਟ 2 ਜਿਹੜਾ ਨੈਕਸਟ ਵੀਡੀਓ 'ਚ ਦੱਸਾਂਗੇ। ਇਹ ਪੰਜੇ ਕੁਐਸਚਨਾਂ ਨੂੰ ਲੜ ਬੰਨ੍ਹ ਲਿਓ। ਇਸ ਤੋਂ ਇਲਾਵਾ ਹਿਸਟਰੀ ਦੀ ਲੈਸਨ ਵਾਈਜ਼ ਤਿਆਰੀ ਪੂਰੀ ਪ੍ਰੋਪਰ ਮੈਂ ਪਲੇਲਿਸਟ ਕ੍ਰੀਏਟ ਕਰ ਰਿਹਾ ਵਾ, ਬਣਾ ਰਿਹਾ ਵਾ, ਤੇ ਤੁਸੀਂ ਪਲੇਲਿਸਟ ਦਾ ਲਿੰਕ ਡਿਸਕ੍ਰਿਪਸ਼ਨ 'ਚੋਂ ਦੇਖ ਸਕਦੇ ਹੋ ਤੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰਿਓ, ਠੀਕ ਹੈ। GS study tips ਨਾਂ ਦਾ ਟੈਲੀਗ੍ਰਾਮ ਗਰੁੱਪ ਆ, ਜ਼ਰੂਰ ਉਸ ਨੂੰ ਜੁਆਇਨ ਕਰਕੇ ਰੱਖਿਓ, ਠੀਕ ਹੈ। ਪੰਜੇ ਕੁਐਸਚਨ ਨੋਟ ਕਰਿਓ। ਅਗਲੀ ਵੀਡੀਓ 'ਚ ਕਰਾਂਗੇ ਪਾਰਟ ਨੰਬਰ 2, ਪੰਜਾਬ ਦੇ ਇਤਿਹਾਸਿਕ ਸੋਮੇ। ਧੰਨਵਾਦ।